ਲਓ ਵੀ ਦੋਸਤੋ, ਜਿਹੜੇ ਭਰਾ ਕੋਈ ਥੋੜ੍ਹੇ ਪੈਸਿਆਂ ਦੀ ਘੋੜੀ ਲੈਣੀ ਚਾਹੁੰਦੇ ਆ ਤੇ ਲੈਣੀ ਵੀ ਪੂਰੇ ਮਾਰਕੇ ਵਾਲੇ ਚਾਹੁੰਦੇ ਆ, ਚੰਗੀ ਕੱਟ ਕੰਡੀਸ਼ਨ ਦੀ ਚਾਹੁੰਦੇ ਆ, ਤਾਂ ਵੀਡੀਓ ਦੇਖ ਲਿਓ। ਦੋ ਕੁ ਮਿੰਟਾਂ ਦੀ ਵੀਡੀਓ ਮਿੱਤਰੋ, ਪੰਜ ਕਲਿਆਣ ਘੋੜੀ ਆ ਤੇ ਰੇਟ ਇਹਦਾ ਲੱਖ ਦੇ ਆਸ-ਪਾਸ ਬਣ ਜਾਊ। ਤੇ ਆਪਾਂ ਵੀਡੀਓ ਦੇ ਸ਼ੁਰੂ ਵਿੱਚ ਹੀ ਆਪਾਂ ਹਿੰਟ ਦੇਤਾ ਰੇਟ ਦਾ। ਮੜਕ ਮੁੜਕ ਪੂਰੀ ਹੈ ਘੋੜੀ 'ਚ। ਥੋੜ੍ਹੀ ਜਿਹੀ ਹੁਣ ਤੁਹਾਨੂੰ ਵੀ ਪਤਾ ਧੁੰਦ ਪੈਣ ਕਰਕੇ ਨਾ ਕੁਆਲਿਟੀ ਵੀਡੀਓ ਦੀ ਇੰਨੀ ਸਾਫ਼ ਨਹੀਂ ਆਉਂਦੀ, ਧੁੰਦਲੀ ਜਿਹੀ ਵੀਡੀਓ ਆਉਂਦੀ ਆ, ਪਰ ਜਿਹੜੀ ਕੁਆਲਿਟੀ ਹੈ ਤੁਹਾਨੂੰ ਕੱਟ ਪੁਆਇੰਟ ਆ ਉਹ ਸਾਰੇ ਤੁਹਾਨੂੰ ਵੀਡੀਓ 'ਚ ਦਿਖ ਜਾਣੇ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ। ਅੱਜ ਦੀ ਵੀਡੀਓ ਇੱਕੀ ਦਸੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ ਹੈ ਮਿੱਤਰੋ, ਤੇ ਅੱਜ ਤੁਹਾਡੇ ਲਈ ਮਾਰਵਾੜੀ ਪੰਜ ਕਲਿਆਣ ਘੋੜੀ ਲਿਆਤੀ, ਜਾਇਜ਼ ਮੁੱਲ ਦੀ ਲਿਆਤੀ। ਬਾਡੀ ਬਣਤਰ ਦੀ ਚੰਗੀ ਆ, ਮਜ਼ਬੂਤੀ ਸੋਹਣੀ ਆ, ਕੱਟ ਪੁਆਇੰਟ ਸੋਹਣੇ ਆ, ਕੰਨ ਕੰਡੀਸ਼ਨ ਦੀ ਚੰਗੀ ਆ। ਤੁਸੀਂ ਦੇਖ ਸਕਦੇ ਆ ਗਰਦਨ ਦਾ ਨੈਕ ਪੁਆਇੰਟ ਚੰਗਾ, ਮੰਨ ਲਓ ਥੱਲਿਓਂ ਬਰੋਡ ਉੱਪਰੋਂ ਪਤਲੀ ਮਣੀਆਂ ਕੋਲੋਂ ਜਾ ਕੇ ਮਾਰਕਾ ਪੂਰਾ ਪ੍ਰੋਪਰ ਆ। ਚਾਰੇ ਪੈਰ ਪੰਜ ਕਲਿਆਣੇ ਆ, ਚਾਰੇ ਪੈਰ ਪੂਰੇ ਚਿੱਟੇ, ਮੱਥੇ ਪਟਾ ਪ੍ਰੋਪਰ ਪੰਜ ਕਲਿਆਣਾ ਘੋੜੀ। ਕਹਿਣ ਦਾ ਮਤਲਬ ਅੰਦਰ ਦੀ ਸਾਫ਼ ਆ, ਮੌਕੇ ਤੇ ਖਾਲੀ ਆ। ਹੀਟ ਕੱਢੇ ਹੀ ਆਪਾਂ ਆਪਣੇ ਕੋਲ ਜੈ ਰਾਜ ਤੋਂ ਇਕਵੰਜਾ ਹਜ਼ਾਰ ਫੀਸ ਆ, ਉਹ ਤੋਂ ਫ੍ਰੀ ਭਰਾ ਦਾਂਗੇ, ਇੰਨੀ ਆਪਾਂ ਆਫਰ ਦੇ ਦਿੱਤੀ। ਇਹ ਤੋਂ ਸਸਤੀ ਘੋੜੀ ਨਹੀਂ ਤੁਹਾਨੂੰ ਮਿਲਣੀ। ਜੇ ਆਪਾਂ ਮੰਨੀਏ ਘੱਟੋ ਘੱਟ ਸੱਤਰ ਅੱਸੀ ਹਜ਼ਾਰ ਦੀ ਵੀ ਕੋਈ ਘੋੜੀ ਮਿਲਦੀ ਆ, ਉਹ 'ਚ ਵੀ ਆਪਾਂ ਚੰਗੇ ਘੋੜੇ ਤੋਂ ਭਰਾਵਾਂ ਫੀਸ ਦੇਣੀ ਪੈਣੀ ਆ। ਤੇ ਮਿੱਤਰੋ ਇਹਦੀ ਜਿਹੜੀ ਤੁਹਾਡੀ ਫੀਸ ਆ ਉਹ ਬਚ ਜਾਣੀ ਆ। ਸਵਾਰੀ ਸੂਰੀ ਦੀ ਸਾਊ ਆ, ਬਾਲ ਭੌਰੀਆਂ ਦੀ ਸਾਫ਼ ਆ ਤੇ ਪੈਰਾਂ ਪੂਰਾਂ ਦੀ ਵੀ ਸਾਫ਼ ਆ ਜੀ, ਹੱਥਾਂ ਪੈਰਾਂ ਵੱਲੋਂ। ਕੰਨ ਕੁੰਨ ਚੰਗਾ ਲੱਗਿਆ ਹੋਇਆ, ਧੌਣ ਧੂਣ ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ। ਵੀਹ ਦਸੰਬਰ ਸ਼ਾਮ ਦੀ ਵੀਡੀਓ ਬਣੀ ਹੋਈ ਹੈ ਜੀ। ਪੈਰ ਪੂਰ ਦਾ ਸਾਈਜ਼ ਸੋਹਣਾ, ਥੋੜ੍ਹੇ ਪੈਰ ਵੀ ਬੰਨ੍ਹਣ ਵਾਲੇ ਆ, ਪਰ ਜਿਹੜੀ ਕੰਡੀਸ਼ਨ ਆ ਉਹ ਤੁਸੀਂ ਦੇਖ ਸਕਦੇ ਆ। ਸਾਹਮਣੇ ਤੁਹਾਡੇ ਘੋੜੀ ਖੜ੍ਹੀ ਆ, ਸਾਊ ਠੰਡੀ ਆ, ਬਾਲ ਭੌਰੀਆਂ ਵੱਲੋਂ ਸਾਫ਼ ਆ। ਜਿਹੜੇ ਭਰਾ ਦੇ ਪਸੰਦ ਹੋਈ ਪੰਜ ਕਲਿਆਣ ਘੋੜੀ ਲੈਣ ਦਾ ਚਾਹਵਾਨ ਹੋਇਆ, ਜਾਇਜ਼ ਮੁੱਲ ਚਾਹੁੰਦਾ, ਥੱਲੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਧੰਨਵਾਦ।